ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸ਼ਿਮਲਾ ਟੂਰ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸੋਲਨ ਤੋਂ ਕਰੀਬ 8 ਕਿਲੋਮੀਟਰ ਦੂਰ ਇੱਕ ਅਸ਼ਵਨੀ ਖੱਡ ਨਾਮਕ ਜਗ੍ਹਾ ਉੱਤੇ, ਜਿੱਥੇ ਵਹਿੰਦਾ ਇੱਕ ਕੁਦਰਤੀ ਚਸ਼ਮਾ ਜਾਣੀ ਵਾਟਰਫਾਲ। ਤੇ ਆਜੋ ਫਿਰ ਸਾਡੇ ਨਾਲ ਤੁਸੀਂ ਵੀ ਮਾਣੋ ਆਨੰਦ ਇਸ ਕੁਦਰਤੀ ਚਸ਼ਮੇ ਦਾ। ਪਹਾੜੀ ਲੋਕਾਂ ਦੀ ਜ਼ਿੰਦਗੀ ਜਿੱਥੇ ਰੋਮਾਂਚ ਅਤੇ ਕੁਦਰਤ ਦੀ ਗੋਦ ਵਿੱਚ ਲਬਰੇਜ਼ ਹੈ, ਉੱਥੇ ਔਕੜਾਂ, ਤਕਲੀਫਾਂ ਤੇ ਖਤਰੇ ਵੀ ਇਹਨਾਂ ਦੇ ਨਾਲ-ਨਾਲ ਚੱਲਦੇ ਨੇ। ਇਹਨਾਂ ਦੀ ਜ਼ਿੰਦਗੀ ਦਾ ਇੱਕ ਇਹ ਪਹਿਲੂ ਵੀ ਤੁਹਾਨੂੰ ਦਿਖਾਉਂਦੇ ਹਾਂ।
अच्छा, यही रास्ता है वो, यहाँ से आते हो आप?
हाँ जी, हाँ जी।
डेली? ओए होए, क्या बात है यार।
तो अकेले डर नहीं लगा? नहीं।
अच्छा, रात को भी ऐसे आ जाते हो?
हाँ, पर अंकल, यहाँ आजकल तेंदुआ वगैरह आया है।
अच्छा, ओहो, देखो यार।
ऊपर से कुत्ता भागा ना।
शेर, शेर, शेर।
जो ये सामने बिल्डिंग है, वहाँ के सारे कमरे।
अच्छा, नहीं, मेन रास्ता यही है आपका?
हाँ जी।
हाँ?
सारा सामान यहीं से लेके आए हम।
ओए होए। ਘਰ ਦਿਖਾ, ਘਰ ਦਿਖਾ ਦਾਂ।
ਪਹਾੜਾਂ 'ਚ ਇੱਦਾਂ ਦੇ ਘਰ ਹੁੰਦੇ ਨੇ ਵੀ ਦੇਖੋ, ਲੱਕੜੀ ਦਾ ਜਿਹੜਾ ਇਸਤੇਮਾਲ ਹੈ ਉਹ ਜ਼ਿਆਦਾ ਕੀਤਾ ਹੁੰਦਾ ਹੈ। ਘਰ ਬਾਏ ਬਾਏ। ਇਹ ਦੀਸ਼ੂ ਨਹੀਂ ਜਾ ਰਿਹਾ ਸਾਡੇ ਨਾਲ। ਇੱਥੇ ਰਹੇ ਵੀ ਦੋਸਤੋ ਰਾਤ ਆਹ ਮਕਾਨ ਦੇ ਵਿੱਚ। ਦੇਖੋ, ਇੱਧਰ ਰਹਿ ਗਿਆ ਸੋਲਨ, ਤੇ ਸੋਲਨ ਦੇ ਨਾਲ ਹੀ ਦੇਖੋ ਕਿੰਨੀ ਵਧੀਆ ਰਮਣੀਕ ਜਗ੍ਹਾ ਦੇ ਵਿੱਚ ਇਹ ਘਰ ਹੈ। ਤਾਸ਼ੂ ਉਹ ਜਾ ਰਿਹਾ ਉੱਪਰ। ਦੇਖੋ, ਇੱਦਾਂ ਇਹਨਾਂ ਦੇ ਘਰ ਨੂੰ ਰਸਤਾ ਆਉਂਦਾ। ਦੇਖੋ, ਜਿਹੜੀ ਸ਼ਿਮਲਾ ਚੰਡੀਗੜ੍ਹ ਰੋਡ ਹੈ, ਉਹ ਤੋਂ ਬਿਲਕੁਲ ਥੋੜ੍ਹੀ ਦੂਰ ਹੀ ਹਟ ਕੇ ਉੱਪਰ ਤੁਸੀਂ ਦੇਖੋਗੇ ਇਹਨਾਂ ਦਾ ਮਕਾਨ ਹੈ। ਦੇਖੋ ਕਿੱਦਾਂ ਪਗਡੰਡੀਆਂ ਤੋਂ ਇਹ ਉਤਰਦੇ ਨੇ ਤੇ ਮੇਨ ਰਸਤਾ ਇਹੀ ਹੈ। ਦੇਖੋ ਇਹਨਾਂ ਦੇ ਘਰ ਨੂੰ, ਦੇਖੋ, ਸੌਰੀ, ਆਹ ਘਰ ਹੈ ਇਹਨਾਂ ਦਾ। ਉਹ ਉੱਪਰ ਸਾਹਮਣੇ ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਸ਼ਿਮਲਾ ਰੋਡ ਹੈ। ਇੱਧਰ ਇਹ ਸਾਰਾ ਸੋਲਨ ਹੈ ਸ਼ਹਿਰ। ਦੇਖੋ, ਇੱਦਾਂ ਦਾ ਰਸਤਾ ਹੈ ਯਾਰ। ਸੋਚ ਸੋਚ ਹੀ ਅਸੀਂ ਤਾਂ ਹੈਰਾਨ ਆ ਵੀ ਇਹ ਇੰਨਾ ਮਲਬਾ ਮਕਾਨ ਬਣਾਉਣ ਲਈ ਕਿਵੇਂ ਚੜ੍ਹਾਉਂਦੇ ਹੋਣਗੇ ਉੱਪਰ। ਦੇਖੋ, ਇੱਦਾਂ ਦਾ ਰਸਤਾ ਮਿੱਤਰੋ। ਅਸੀਂ ਥੋੜ੍ਹੀ ਲੇਟ ਆਏ, ਰਾਤ ਹੋ ਗਈ ਸੀ ਤੇ ਰਾਤ ਤਾਂ ਬਈ ਡਰ ਲੱਗਦਾ ਸੀ ਇੱਥੋਂ। ਹੁਣ ਦੇਖੋ ਬਈ ਇਹ ਦ੍ਰਿਸ਼। ਤੇ ਰਾਤ ਇਹਨਾਂ ਦਾ ਕਲਚਰ ਦੇਖਿਆ ਹਨਾ, ਬੜਾ ਸੋਹਣਾ ਲੱਗਿਆ, ਬੜਾ ਸਾਫ ਸੁਥਰਾ। ਦੇਖੋ, ਇੱਦਾਂ ਦੇ ਘਰ ਨੇ ਤੇ ਇੱਦਾਂ ਦਾ ਰਸਤੇ 'ਚੋਂ ਇਹ ਡੇਲੀ ਗੁਜ਼ਰਦੇ ਨੇ। ਲੈ ਵੀ ਦੇਖੋ ਦੋਸਤੋ, ਮੈਨੂੰ ਚੁਕਾਤਾ ਹੁਣ ਬੈਗ, ਕਹਿੰਦੇ ਵੀਡੀਓ ਵੂਡੀਓ ਨਾ ਬਣਾ ਤੂੰ, ਸਾਨੂੰ ਫੜਾ ਕੈਮਰਾ। ਤੇ ਬੈਗ ਚੱਕ, ਇੱਕ ਕਿੱਟ ਫੜਾਤੀ। ਲੈ ਵੀ ਆ ਜਾਓ ਹੁਣ ਜਲਦੀ।
ਆਹ ਖੜੀ ਹੈ ਸਾਡੀ ਗੱਡੀ, ਦੇਖੋ ਨੀਚੇ ਤਾਂ ਪਗਡੰਡੀਆਂ ਨੇ ਮਿੱਤਰੋ। ਸ਼ਿਮਲਾ ਚੰਡੀਗੜ੍ਹ ਰੋਡ ਆ ਗਈ, ਦੇਖੋ ਬਸ ਇੰਨੀ ਨਜ਼ਦੀਕੀ ਤਾਸ਼ੂ ਦਾ ਘਰ ਹੈ। ਦੇਖੋ ਆ ਰਹੀ ਹੈ ਰੋਡ।
यहाँ से ऊपर एक बार पत्थर गिरा था, मैं मरने वाला।
ਅੱਛਾ, ਹਾਏ ਦੇਖੋ ਵੀ। ਲਓ ਬਈ, ਪਾ ਤੇ ਚੱਲੇ ਆਪਾਂ ਨੇ। ਤੇ ਇੱਕ ਤਾਂ ਹੁੰਦਾ ਕੁਦਰਤ ਦਾ ਕਰਿਸ਼ਮਾ ਤੇ ਇੱਕ ਹੁੰਦਾ ਕੁਦਰਤ ਦਾ ਚਸ਼ਮਾ। ਤੇ ਅੱਜ ਤੁਹਾਨੂੰ ਕੁਦਰਤ ਦਾ ਚਸ਼ਮਾ ਦਿਖਾਵਾਂਗੇ, ਯਾਨੀ ਵਾਟਰਫਾਲ। ਤੇ ਇਹ ਸ਼ਿਮਲਾ ਰੋਡ ਹੈ, ਸ਼ਿਮਲੇ ਵੱਲ ਨੂੰ ਚੱਲ ਰਹੇ ਹਾਂ ਤੇ ਇੱਥੋਂ 8 ਕੁ ਕਿਲੋਮੀਟਰ ਦੂਰ ਹੈ ਜਿਹੜਾ ਇਹ ਵਾਟਰਫਾਲ ਹੈ। ਤੇ ਇਹ ਦਿਖਾਵਾਂਗੇ ਤੁਹਾਨੂੰ ਅੱਜ। ਦੇਖੋ ਅੱਗੇ ਜਾ ਕੇ ਤੁਹਾਨੂੰ ਬੜਾ ਨਜ਼ਾਰਾ ਆਉਣ ਵਾਲਾ ਹੈ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਸੋਲਨ ਤੋਂ 8 ਕਿਲੋਮੀਟਰ ਦੂਰ ਅਸ਼ਵਨੀ ਖੱਡ ਇੱਕ ਜਗ੍ਹਾ ਹੈ ਤੇ ਝਰਨਾ ਵਹਿੰਦਾ ਕੁਦਰਤੀ। ਤੇ ਦੇਖੋ ਤੁਸੀਂ ਐਡਵੈਂਚਰ। ਸੋਲਨ ਤੋਂ ਜਾਂ ਸ਼ਿਮਲਾ ਤੋਂ ਲੋਕ ਇੱਦਾਂ ਹੀ ਵਾਪਸ ਚਲੇ ਜਾਂਦੇ ਨੇ। ਤੇ ਹੁਣ ਤਾਂ ਇੰਟਰਨੈਟ ਦੀ ਸੁਵਿਧਾ ਨਾਲ ਸਾਰਿਆਂ ਨੂੰ ਪਤਾ ਹੈ, YouTube 'ਤੇ ਬੰਦਾ ਸਰਚ ਮਾਰ ਕੇ ਦੇਖ ਲੈਂਦਾ ਕਿ ਸੋਲਨ 'ਚ ਕੀ ਕੀ ਘੁੰਮਣ ਵਾਲਾ। ਪਰ ਇੱਥੇ ਬਹੁਤ ਘੱਟ ਲੋਕ ਆਉਂਦੇ ਆ। ਇਹ ਦੇਖੋ ਤੁਸੀਂ ਕਿੰਨੀ ਰਮਣੀਕ ਜਗ੍ਹਾ ਦੇ ਉੱਪਰ ਜੇ ਜਿਹੜਾ ਵਾਟਰਫਾਲ ਹੈ, ਸੋਲਨ ਤੋਂ 8 ਕਿਲੋਮੀਟਰ ਦੂਰ ਹੈ ਸਿਰਫ, ਨੀਚੇ ਆ ਕੇ ਸੋਲਨ ਤੋਂ। ਦੇਖੋ ਬਈ, ਦੇਖੋ ਨਜ਼ਾਰਾ ਪਹਿਲਾਂ, ਕਿਆ ਬਾਤ ਹੈ। ਸੋਲਨ ਦੇ ਵਿੱਚ ਵੀ ਕਾਫੀ ਜਗ੍ਹਾਵਾਂ ਐਸੀਆਂ ਨੇ ਜਿਹੜੀਆਂ ਦੇਖਣ ਵਾਲੀਆਂ ਨੇ, ਪਰ ਅਸੀਂ ਜਿਹੜੇ ਮੇਨ ਮੇਨ ਪੁਆਇੰਟ ਨੇ ਇਹਨਾਂ ਹਿੱਲ ਸਟੇਸ਼ਨਾਂ ਦੇ ਅਸੀਂ ਦੇਖ ਕੇ ਵਾਪਸ ਚਲੇ ਜਾਂਦੇ ਹਾਂ। ਤੇ ਇੱਦਾਂ ਦੀਆਂ ਜਿਹੜੀਆਂ ਛੁਪੀਆਂ ਹੋਈਆਂ ਜਗ੍ਹਾਵਾਂ ਨੇ ਉਹਨਾਂ ਨੂੰ ਅਸੀਂ ਅੱਖੋਂ ਪਰੋਖੇ ਕਰ ਦਿੰਦੇ ਹਾਂ। ਦੇਖੋ ਕਿੰਨਾ ਵਧੀਆ ਨਜ਼ਾਰਾ ਹੈ, ਕੁਦਰਤੀ ਪਾਣੀ ਵਹਿ ਰਿਹਾ, ਦੇਖੋ। ਕਿਆ ਬਾਤ ਹੈ ਬਈ। ਚਲੋ ਘੈਂਟ ਹੈ ਕੰਮ ਇਤਨੀ। ਇਹ ਚੇਤਾਵਨੀ ਲਿਖੀ ਹੋਈ ਹੈ ਬਈ, ਪੜ੍ਹ ਲਓ, ਇਹ ਗਲਤੀਆਂ ਨਾ ਕਰੋ ਅਗਰ ਇੱਥੇ ਤੁਸੀਂ ਐਡਵੈਂਚਰ ਕਰਨਾ ਹੈ। ਦੇਖੋ ਬਈ ਲੋਕ ਕਿੰਨੇ ਨੇ। ਅੱਜ ਵੈਸੇ ਗਰਮੀ ਹੈ ਤੇ ਫਿਰ ਵੀ ਲੋਕ ਕਿੰਨਾ ਮਜ਼ਾ ਲੈ ਰਹੇ ਨੇ। ਦੇਖੋ ਦਿਖਾਉਣਾ ਤੁਹਾਨੂੰ, ਨੀਚੇ ਜਾ ਕੇ ਦਿਖਾਉਣਾ ਕਿੱਦਾਂ ਦਾ ਨਜ਼ਾਰਾ ਹੈ। ਓਹੋ ਹੋ, ਮਿੰਟ ਯਾਰ, ਪਾਣੀ ਚੋਂ ਲੰਘਣਾ ਪੈਣਾ ਹੈ।
ਇਹ ਆ ਬਈ, ਦੇਖੋ ਕਿਆ ਨਜ਼ਾਰਾ ਬਈ। ਇਹ ਵਹਿ ਰਿਹਾ ਜਿਹੜਾ ਕੁਦਰਤੀ ਚਸ਼ਮਾ। ਇੱਥੇ ਲੋਕ ਐਡਵੈਂਚਰ ਕਰਨ ਆਉਂਦੇ ਆ ਬਈ ਦੂਰੋਂ ਦੂਰੋਂ। ਦੇਖਦੇ ਆ ਬਈ, ਇੱਕ ਮਿੰਟ, ਡਿੱਗ ਹੀ ਨਾ ਪਈਏ ਕਿਤੇ। ਬਿਲਕੁਲ ਕਲੀਅਰ ਕ੍ਰਿਸਟਲ ਪਾਣੀ ਹੈ, ਦੇਖੋ। ਆਹਾ ਹਾ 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 ਬਈ, ਪਾਣੀ ਕਿਤਨਾ ਗੀਲਾ ਹੈ। ਆਹਾ ਨਜ਼ਾਰਾ ਬਈ, ਕਿਆ ਨਜ਼ਾਰਾ, ਤੁਹਾਨੂੰ ਬਸ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਦੇਖੋ ਬਈ, ਦੇਖੋ ਵੀ ਇੱਧਰ ਬੱਚਿਆਂ ਨੇ ਬਣਾ ਰੱਖਿਆ ਸਵੀਮਿੰਗ ਪੂਲ। ਤੇ ਬਈ ਆਉਣਾ ਸਫਲ ਹੋ ਗਿਆ। ਦੇਖੋ ਕਿੰਨੀ ਕੁਦਰਤ ਦੀ ਗੋਦ ਦੇ ਵਿੱਚ ਇਹ ਕਿੰਨੀ ਲਬਰੇਜ਼ ਧਰਤੀ ਹੈ। ਦੇਖੋ ਕਿੰਨਾ ਸੋਹਣਾ ਜਿਹੜਾ ਦ੍ਰਿਸ਼ ਹੈ। ਉੱਪਰੋਂ ਦੇਖੋ ਨਦੀ ਚੋਂ ਇਹ ਜਿਹੜਾ ਝਰਨਾ ਨੀਚੇ ਵਹਿ ਰਿਹਾ ਤੇ ਲੋਕ ਆਨੰਦ ਲੈ ਰਹੇ ਨੇ। ਦੇਖੋ ਕਿੰਨਾ ਨਜ਼ਾਰਾ ਯਾਰ। ਬਈ ਠੰਡਾ ਠੰਡਾ ਪਾਣੀ ਹੈ ਪੂਰਾ ਜ਼ਬਰਦਸਤ, ਪਹਾੜਾਂ ਚੋਂ ਆ ਰਿਹਾ ਉੱਪਰੋਂ, ਪੂਰਾ ਠੰਡਾ ਪਾਣੀ ਹੈ। ਦੇਖੋ ਨਹਾ ਰਹੇ ਨੇ ਲੋਕ ਫਿਰ ਵੀ। ਪੰਜਾਬ ਤੋਂ ਇਹ ਗਰਮੀ ਦੂਰ ਕਰਨ ਆਉਂਦੇ ਆ ਲੋਕ, ਦੇਖੋ ਜ਼ਿਆਦਾਤਰ।
ਜਿੱਥੇ ਇੱਥੇ ਐਡਵੈਂਚਰ ਹੈ ਦੋਸਤੋ, ਉੱਥੇ ਖਤਰਾ ਵੀ ਥੋੜ੍ਹਾ ਹੈ, ਹੈ ਨਾ। ਤੇ ਉੱਪਰੋਂ ਦੇਖੋ ਕੋਈ ਪੱਥਰ ਵੀ ਆ ਸਕਦਾ ਹੈ। ਤੇ ਪਰ ਫਿਰ ਵੀ ਲੋਕ ਆਨੰਦ ਲੈਂਦੇ ਨੇ। ਦੇਖੋ ਅਸੀਂ ਵੀ ਉਹਨਾਂ 'ਚ ਹੀ ਸ਼ਾਮਲ ਹਾਂ ਤੇ ਖਤਰੇ ਤੋਂ ਅਸੀਂ ਵੀ ਨਹੀਂ ਡਰੇ ਵੀ ਚਲੋ ਲਓ ਨਜ਼ਾਰੇ ਜਿੱਥੇ ਹੋਰ ਲੈ ਰਹੇ ਨੇ, ਨਾ। ਤੇ ਦੇਖੋ ਆਨੰਦ ਹੀ ਆਨੰਦ ਹੈ ਬਸ, ਸਾਰੀ ਥਕਾਵਟ ਦੂਰ ਹੋ ਗਈ। ਤੇ ਠੰਡਾ ਠੰਡਾ ਪਾਣੀ ਹੈ ਤੇ ਉੱਪਰੋਂ ਜਦੋਂ ਸਿਰ 'ਚ ਪੈਂਦੀ ਹੈ ਨਾ ਧਾਰ, ਤੇ ਯਾਰ ਨਜ਼ਾਰਾ ਹੀ ਵੱਖਰਾ ਕੁਛ। ਤੇ ਅਗਲੇ ਬਲੌਗ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਹੋਰ ਸੋਹਣੀ ਜਿਹੀ ਜਗ੍ਹਾ ਸੋਲਨ ਦੇ ਦਰਸ਼ਨ ਕਰਾਵਾਂਗੇ। ਮੋਹਨ ਸ਼ਕਤੀ ਨੈਸ਼ਨਲ ਹੈਰੀਟੇਜ ਪਾਰਕ ਹੈ, ਜਿਹੜਾ ਇੱਕ ਅਜੂਬਾ ਦੱਸਿਆ ਜਾਂਦਾ ਹੈ, ਤੇ ਉਹ ਦਿਖਾਵਾਂਗੇ ਤੁਹਾਨੂੰ।